ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ ਸੱਜਣੋ? ਜਿਵੇਂ ਕਹਿੰਦੇ ਹੁੰਦੇ ਆ ਵੀ ਹਰੇਕ ਬੰਦੇ ਦੇ ਮਨ ਦੇ ਵਿੱਚ ਸ਼ੌਂਕ ਹੋਣਾ ਚਾਹੀਦਾ ਹਨਾ, ਜੇ ਸ਼ੌਂਕ ਨਾ ਹੋਵੇ ਫਿਰ ਜ਼ਿੰਦਗੀ ਜਿਉਣ ਦਾ ਨਜ਼ਾਰਾ ਨਹੀਂ ਆਉਂਦਾ। ਅੱਜ ਨਾ ਸੱਜਣੋ, ਵੈਸੇ ਖੜਾ ਮੈਂ ਪਿੰਡ ਹੀ ਆ, ਪਰ ਯਾਰ ਇੱਕ ਚੀਜ਼ ਦੇਖਣ ਨੂੰ ਮਿਲੀ, ਮੈਂ ਕਿਹਾ ਵੀ ਕਿਉਂ ਨਾ ਸਾਰੇ ਭਰਾਵਾਂ ਦੇ ਨਾਲ ਸਾਂਝੀ ਕੀਤੀ ਜਾਵੇ ਹਨਾ। ਬਹੁਤ ਭਰਾ ਕਹਿ ਦਿੰਦੇ ਆ ਬਈ ਮੋਟਰਾਂ ਤੋਂ ਵੀ ਦਰਖਤ ਪੱਟੀ ਜਾਂਦੇ ਆ, ਵੀ ਯਾਰ ਪਤਾ ਨਹੀਂ ਕੀ ਮਤਲਬ ਲਾਲਚ ਕੀ ਹੈ ਹਨਾ। ਅੱਗੇ ਨਾ ਰੌਣਕਾਂ ਹੁੰਦੀਆਂ ਸੀ ਆਪਣੇ ਮੋਟਰਾਂ ਦੇ ਉੱਪਰ, ਪੰਜ ਪੰਜ ਸੱਤ ਸੱਤ ਦਰਖਤ ਹਰੇਕ ਦੀ ਮੋਟਰ ਤੇ ਹੁੰਦੇ ਸੀ, ਪਰ ਹੁਣ ਕੱਲਾ ਮੋਟਰ ਵਾਲਾ ਕੋਠਾ ਹੀ ਰਹਿ ਗਿਆ। ਅੱਬਲਾ ਕੋਠਾ ਵੀ ਚੱਕਦਾ ਕੱਲਾ, ਜਿਵੇਂ ਕਹਿ ਦਈਏ ਵੀ ਉਹ ਲਾਉਣ ਵਾਲਾ ਸਟਾਰਟਰ ਹਨਾ, ਉਹਨਾਂ ਕੀ ਰਹਿ ਗਿਆ ਦੋ ਢਾਈ ਕੁ ਫੁੱਟ ਦਾ ਹਨਾ। ਪਰ ਸੱਜਣੋ, ਜਿਹੜੇ ਭਰਾ ਦੇ ਅੱਜ ਖੇਤ ਖੜੇ ਆ ਨਾ, ਮੈਨੂੰ ਯਾਰ ਇੱਕ ਗੱਲ ਦੀ ਖੁਸ਼ੀ ਹੋਈ। ਮੈਂ ਕਿਹਾ ਲੋਕ ਨਾ ਕੁਦਰਤ ਨਾਲੋਂ ਦੂਰ ਹੋਈ ਜਾਂਦੇ ਆ, ਪਰ ਇਹ ਬੰਦਾ ਕੁਦਰਤ ਦੇ ਬੜਾ ਨੇੜੇ ਆ। ਪਹਿਲੀ ਗੱਲ ਤਾਂ ਤੁਸੀਂ ਇਹ ਦੇਖੋ ਵੀ ਡੈਕੋਰੇਸ਼ਨ ਵਾਸਤੇ ਕਿੰਨੇ ਸੋਹਣੇ ਹਨਾ ਲੋਕਟਾਂ ਸਪੈਸ਼ਲ ਆਪਣੀ ਗਲੀ 'ਚ ਪਵਾਈ ਹੋਈ ਆ, ਤੇ ਦੋਨੇ ਸਾਈਡਾਂ ਤੇ ਸਵਾਗਤ ਕਰਦੇ ਨੇ ਦਰਖਤ ਹਨਾ। ਤੇ ਹੋਰ ਵੀ ਵੱਡੀ ਗੱਲ ਦਿਖਾਉਣਾ, ਕੱਲੇ ਦਰਖਤ ਸਵਾਗਤ ਨਹੀਂ ਕਰਦੇ, ਨਾਲੇ ਭਰਾ ਨੇ ਸਬਜ਼ੀ ਵੀ ਲਾ ਰੱਖੀ ਆ। ਇੱਥੇ ਵੀ ਸਬਜ਼ੀ ਦਾ ਬੂਟਾ ਹਨਾ, ਜਿਵੇਂ ਕਹਿੰਦੀ ਇਹਨੂੰ ਬੈਂਗਣ ਦਾ ਬੂਟਾ। ਤੇ ਉਹ ਤੋਂ ਬਾਅਦ ਆਹ ਦੇ ਇਹ ਦਰਖਤ ਆ ਗਏ, ਤੇ ਆਹ ਸ਼ਿਮਲਾ ਮਿਰਚਾਂ ਦੇ ਬੂਟੇ ਦੇਖੋ ਵਿੱਚ, ਤੇ ਆ ਫੇਰ ਸਬਜ਼ੀ ਆ ਗਈ ਵੀ। ਨਾਲੇ ਤਾਂ ਯਾਰ ਹਨਾ ਕਹਿੰਦੀ ਦਰਖਤ ਲਾਏ ਹੋਏ ਆ, ਨਾਲੇ ਇਧਰਲੇ ਪਾਸੇ ਵੀ ਦੇਖੋ ਮਿਰਚਾਂ ਕਿੰਨੀਆਂ ਲੱਗੀਆਂ ਹੋਈਆਂ ਨੇ। ਆਹ ਅਮਰੂਦਾਂ ਦਾ ਹਨਾ ਬੂਟਾ ਆ ਗਿਆ ਵੀ, ਨਾਲੇ ਤਾਂ ਯਾਰ ਵਿੱਚ ਗੰਨੇ ਵੀ ਆ ਗਏ, ਦੇਖੋ ਘੈਂਟ ਗੱਲਬਾਤ ਆ। ਤੇ ਉਹ ਤੋਂ ਇਲਾਵਾ ਇੱਧਰ ਆਹ ਦੇਖੋ ਪੱਤ ਗੋਭੀ ਹਨਾ, ਤੇ ਪਿਆਜ਼ ਲਾ ਰੱਖਿਆ ਬਾਈ ਨੇ। ਮੇਰੇ ਹਿਸਾਬ ਨਾਲ ਯਾਰ ਜਿੰਨੀਆਂ ਕੁ ਘਰੇਲੂ ਸਬਜ਼ੀਆਂ ਦੀ ਜ਼ਰੂਰਤ ਘਰੇ ਹੁੰਦੀ ਆ, ਇੰਨੇ ਕ ਬਾਈ ਨੇ ਹੱਲ ਕਰ ਰੱਖਿਆ। ਆਹ ਦੇਖੋ ਇੱਧਰ, ਆਹ ਦੇਖੋ ਪੂਰੀ ਨਾਲੇ ਆਈਟਮ ਜਿਵੇਂ ਕਹਿੰਦੀ ਆ। ਹੋਰ ਵੀ ਗੱਲਬਾਤ ਆ ਇਹਨਾਂ ਤੇ। ਬਾਈ ਕਹਿੰਦਾ ਮੈਂ ਆਪਾਂ ਰੇ ਸਪਰੇ ਵੀ ਨਹੀਂ ਕਰਦੇ ਬਾਈ, ਕਹਿੰਦਾ ਜਦੋਂ ਖਾਣੀ ਯਾਰ ਘਰੇ ਨੇ, ਕਹਿੰਦਾ ਫਿਰ ਰੇ ਸਪਰੇ ਕਾਹਦੇ ਵਾਸਤੇ ਕਰਨਾ। ਇੱਧਰ ਦੇਖ ਲਓ ਸਾਰੀ ਵੱਟ ਤੇ ਹਨਾ। ਤੇ ਇਹ ਤੋਂ ਇਲਾਵਾ ਹੋਰ ਵੀ ਤੁਹਾਨੂੰ ਦੱਸਦਾ, ਤੇ ਆਹ ਆੜੂਆਂ ਦੇ ਬੂਟੇ ਆ ਗਏ ਜਿਵੇਂ ਆਹ ਦੇ ਆਹ ਦੇ ਆਹ ਦਿਖਾਈ ਧਰਮੇ ਕਿੰਨੇ ਲੱਗੇ ਹੋਏ ਆ ਹਨਾ। ਵੀ ਯਾਰ ਜਦੋਂ ਇਹੋ ਜਿਹੇ ਫਲ ਫਰੂਟ ਆਪਣੇ ਘਰਾਂ ਦੇ ਵਿੱਚ ਹੋਣਗੇ ਯਾਰ ਕਿੱਥੋਂ ਬਿਮਾਰੀਆਂ ਲੱਗ ਜਾਣਗੀਆਂ। ਉਹ ਤੋਂ ਇਲਾਵਾ ਹੋਰ ਵੀ ਦਿਖਾਉਣੇ ਆ, ਕੱਲੀ ਇੱਥੇ ਵੀ ਬਾੜੀ ਨਹੀਂ ਮੁਕਾਈ ਹੋਈ। ਤੇ ਇੱਧਰਲੇ ਪਾਸੇ ਦੇਖੋ, ਉਹ ਉੱਥੋਂ ਮਾਰੀ ਕੈਮਰਾ ਹਨਾ, ਉਹ ਲਸਣ ਲਾਇਆ ਹੋਇਆ ਹਨਾ, ਤੇ ਉਹ ਉਧਰ ਗਾਜਰਾਂ ਹੋਈਆਂ ਪਈਆਂ ਨੇ, ਤੇ ਇੱਧਰ ਲਾ ਲਓ ਚੌਲੇ ਫਲੀਆਂ ਖੜੀਆਂ ਨੇ ਵੀ ਉਹ ਧੁਰ ਤੱਕ ਜਿਵੇਂ ਕਹਦੀ ਵੀ ਹਰੇਕ ਸਬਜ਼ੀ ਲੱਗੀ ਹੋਈ ਆ ਬਾਈ ਦੀ। ਮੈਂ ਤਾਂ ਸਾਰਿਆਂ ਨੂੰ ਸੱਜਣੋ ਇਹੀ ਮੈਸੇਜ ਦੇਣਾ ਚਾਹੁੰਦਾ ਇਹਦੇ ਵਿੱਚ ਵੀ ਤੁਸੀਂ ਵੀ ਨਾ ਇੰਨੀ ਕੁ ਯਾਰ ਖੇਚਲਾ ਕਰਿਆ ਕਰੋ ਹਨਾ, ਜਿੰਨੀ ਕੁ ਆਪਣੇ ਪਰਿਵਾਰ ਨੂੰ ਲੋੜ ਆ ਉਨੀ ਕੁ ਤਾਂ ਤੁਸੀਂ ਟਾਈਮ ਚੋਂ ਟਾਈਮ ਕੱਢ ਕੇ ਜ਼ਰੂਰ ਲਾਇਆ ਕਰੋ। ਤੇ ਹਾਂ ਅੱਛਾ ਆਹ ਲਸਣ ਹੈ, ਕਿਹੜੀ ਕਿਹੜੀ ਵੈਰਾਈਟੀ ਇਸ ਦਾ ਇਹ? ਯੂਨੀਵਰਸਿਟੀ ਚੋਂ। ਅੱਛਾ ਇਹਦਾ ਇਹਦਾ ਨਾ ਉਹ ਨਾਮ ਵਗੈਰਾ ਕਿਹੜਾ ਇਹਦਾ ਕੀ ਹੈ?
ਨਾਮ ਦਾ ਨਹੀਂ ਐਵੇਂ ਪਤਾ ਹੈਗਾ।
ਅੱਛਾ ਮੋਟੀ ਗੰਢੀ ਵਾਲਾ ਹੋਊਗਾ ਲਾਲ ਰੰਗ ਦਾ, ਚਾਰ ਸੌ ਨੂੰ ਕਿਲੋ।
ਚਾਰ ਸੌ ਨੂੰ ਕਿਲੋ ਦਿੱਤਾ।
ਤੇ ਲਓ ਮਿੱਤਰ ਪਿਆਰਿਓ, ਐਂ ਯਾਰ ਹਨਾ ਵੀ ਆਪਾਂ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ, ਜਿਵੇਂ ਕਹਿ ਦਈਏ ਜੇ ਥੋੜਾ ਜਿਹਾ ਬੀਜ ਲਿਆਂਦਾ ਤੀ ਹੁਣ ਚਾਹੇ ਵੀਹ ਘਰਾਂ ਨੂੰ ਵੰਡ ਦੇ, ਇੰਨਾ ਕੁ ਤਿਆਰ ਕਰੀ ਖੜਾ ਹਨਾ। ਤੇ ਐ ਯਾਰ ਬਾਹਲੇ ਘੈਂਟ ਘੈਂਟ ਦਰਖਤ ਨੇ, ਮੈਨੂੰ ਲੱਗਿਆ ਮੈਂ ਕਿਹਾ ਯਾਰ ਅੱਜ ਨਾ ਇਹ ਵੀਡੀਓ ਬਣਾਉਣੀ ਬਣਦੀ ਆ, ਕਿਉਂਕਿ ਟਰੈਕਟਰਾਂ ਦੀਆਂ, ਮੱਝਾਂ ਦੀਆਂ, ਬੁਲਟਾਂ ਦੀਆਂ ਤਾਂ ਆਪਾਂ ਆਮ ਹੀ ਕਰਦੇ ਰਹਿੰਦੇ ਆ, ਪਰ ਜਿਹੜੀ ਚੀਜ਼ ਜ਼ਿੰਦਗੀ ਜਿਉਣ ਦੇ ਵਿੱਚ ਬਾਹਲਾ ਵੱਡਾ ਸਹਾਰਾ ਦਿੰਦੀ ਆ ਫਿਰ ਉਹਦੀ ਵੀਡੀਓ ਵੀ ਬਣਾਉਣੀ ਬਣਦੀ ਆ। ਤੇ ਆਹ ਆਹ ਸਭ ਤੋਂ ਘੈਂਟ ਆ ਯਾਰ ਹਨਾ। ਹਾਂ ਇਹਨੂੰ ਕੰਘੀਪਣ ਕਹਿੰਦੇ ਆ, ਕੰਗੀ ਪੌਮ, ਓਕੇ। ਤੇ ਇਹਦਾ ਇਹਦੀ ਹਾਈਟ ਕਿੰਨੀ ਕੁ ਵਗ ਜਾਂਦੀ ਸੀ?
ਇਹ ਵਧੀਆ ਹੋ ਜਾਂਦਾ ਗਾ, ਮੰਨ ਦਸ ਪੰਦਰਾਂ ਫੁੱਟ ਦਾ ਹੋ ਜਾਂਦਾ। ਇਹ ਟਾਈਮ ਟਾਈਮ ਬਾਹਲਾ ਲੈਂਦਾ, ਹੌਲੀ ਹੌਲੀ ਹੁੰਦਾ।
ਦਾ ਉੱਚਾ ਉੱਚਾ। ਅੱਛਾ, ਕਿ ਇਹ ਹੁਣ ਕਿੰਨੇ ਸਾਲਾਂ ਦਾ ਹੋ ਗਿਆ?
ਇਹ ਹੋ ਗਿਆ ਤਿੰਨ ਕੁ ਸਾਲ ਦਾ ਹੈਗਾ।
ਤਿੰਨ ਕੁ ਸਾਲ ਦਾ ਹੋ ਗਿਆ, ਹਲੇ ਇੰਨਾ ਕੀ ਖੜਾ। ਓਕੇ ਓਕੇ।
ਇਹ ਥੱਲੇ ਬੱਚੇ ਦੇਊ ਨਾ, ਬੱਚੇ ਦਿੰਦਾ ਹਜੇ ਇਹ ਲ- ਦੋ ਸਾਲ ਲਊਗਾ।
ਅੱਛਾ ਅੱਛਾ ਜੀ।
ਫਿਰ ਇੱਥੇ ਜੜ 'ਚ ਹੀ ਇਹ ਬੱਚਾ ਕੱਢਿਆ ਕਰੂਗਾ ਐ ਮੰਨ, ਉਹ ਕੱਢ ਕੇ ਜਿੱਥੇ ਮਰਜ਼ੀ ਗਮਲੇ ਚ ਲਾ ਲੈ।
ਹੂੰ, ਅੱਛਾ ਜੀ, ਠੀਕ।
ਸੌ ਰੁਪਏ ਦਾ ਬੱਚਾ ਵਿਕਦਾ ਇਹਦਾ।
ਅੱਛਾ, ਲੈ ਕੇ ਜਾਵਾਂਗੇ ਜੀ, ਠੀਕ ਹੈ ਜੀ। ਤੇ ਲਓ ਮਿੱਤਰ ਪਿਆਰੇ, ਹਨਾ ਵੀ ਯਾਰ ਇਹ ਵੀਡੀਓ ਤੁਹਾਨੂੰ ਬੜਾ ਕੁਝ ਸਿਖਾ ਕੇ ਜਾਊਗਾ। ਕੁਦਰਤ ਨੂੰ ਪਿਆਰ ਕਰਿਆ ਕਰੋ। ਜਿਵੇਂ ਨਾ ਇੱਕ ਸਰਤਾਜ ਦੀਆਂ ਲਾਈਨਾਂ ਨੇ ਵੀ ਆਰੇ ਵਾਲਿਆ ਭਾਈਆ ਬਿਨਾਂ ਚੀਰ ਦਰਖਤਾਂ ਨੂੰ, ਜੇ ਨਾ ਰਹੀ ਜਿੰਦਗਾਨੀ ਤੇ ਕੀ ਕਰਨਾ ਤਖਤਾਂ ਨੂੰ, ਹਨਾ। ਗੱਲ ਇਹ ਆ ਵੀ ਦਰਖਤ ਵੀ ਜ਼ਰੂਰੀ ਨੇ, ਕਿਉਂਕਿ ਜਦੋਂ ਇਹ ਚੀਜ਼ਾਂ ਦੀ ਅਹਿਮੀਅਤ ਉਦੋਂ ਪਤਾ ਲੱਗਦਾ ਜਿਵੇਂ ਪਿੱਛੇ ਕਰੋਨਾ ਜੇ ਵੇਲੇ ਨਾ ਆਪਾਂ ਨੂੰ ਮੁੱਲ ਆਕਸੀਜਨ ਲੈਣੀ ਪਈ, ਸਿਲੰਡਰ ਵੀ ਬਲੈਕ ਦੇ ਵਿੱਚ ਮਿਲਣ ਲੱਗੇ ਸੀ, ਪਰ ਉਦੋਂ ਤਕੜੇ ਲੋਕ ਤਾਂ ਲਾਹਾ ਲੈ ਜਾਂਦੇ ਆ, ਗਰੀਬ ਇਲਾਜ ਦੀ ਤੋੜ 'ਚ ਹੀ ਮਰ ਜਾਂਦੇ ਆ। ਪਰ ਹਰੇਕ ਭਰਾ ਨੂੰ ਚਾਹੀਦਾ ਵੀ ਯਾਰ ਆਪਣੇ ਜਨਮ ਦਿਨ ਤੇ ਬਾਹਲੇ ਕੇਕ ਕੱਟਣ ਦੀ ਲੋੜ ਨਹੀਂ, ਐਦਾਂ ਇੱਕ ਇੱਕ ਬੂਟਾ ਲਾ ਦਿਆ ਕਰੋ, ਬਹੁਤ ਵੱਡੀ ਗੱਲ ਆ, ਹਨਾ। ਤੇ ਨਾਲੇ ਹੋਰ ਵੀ ਆ, ਸਰਬੱਤ ਦਾ ਭਲਾ ਹੀ ਕਹਿ ਸਕਦੇ ਆ, ਇਹ ਪਤਾ ਨਹੀਂ ਕਿੰਨੇ ਕੁ ਲੋਕ ਲੰਘਣਗੇ, ਕਿੰਨਿਆਂ ਕੁ ਨੂੰ ਇਹਨਾਂ ਨੇ ਆਕਸੀਜਨ ਦੇਣੀ ਆ, ਹਨਾ। ਤੇ ਨਾਲੇ ਧਰਤੀ ਖੁਸ਼ਹਾਲ ਆ, ਨਾਲੇ ਆਪਾਂ ਖੁਸ਼ਹਾਲ ਆ। ਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ ਯਾਰ, ਹਰੇਕ ਭਰਾ ਨਾ ਇਹ ਵੀਡੀਓ ਨੂੰ ਗੌਰ ਨਾਲ ਦੇਖਿਓ ਤੇ ਬੜਾ ਕੁਝ ਤੁਹਾਨੂੰ ਸਿਖਾ ਕੇ ਜਾਊ। ਇਸ ਤਰ੍ਹਾਂ ਤੁਸੀਂ ਵੀ ਯਾਰ ਜ਼ਰੂਰ ਸਾਰੇ ਭਰਾਵਾਂ ਨੇ ਉਪਰਾਲਾ ਕਰਨਾ, ਜਿੰਨੇ ਵੀ ਭਰਾ ਇਹ ਵੀਡੀਓ ਨੂੰ ਦੇਖਣਗੇ, ਘਰੇ ਫੁਲਵਾੜੀ ਲਾਇਆ ਕਰੋ ਤੇ ਘਰੇ ਇਸ ਤਰ੍ਹਾਂ ਆਪਣੀਆਂ ਸਬਜ਼ੀਆਂ ਵੀ ਲਾਇਆ ਕਰੋ ਆਰਗੈਨਿਕ, ਨਾ ਕੋਈ ਰੇਹ ਦੀ ਲੋੜ ਨਾ ਸਪਰੇਅ ਦੀ ਲੋੜ, ਹੈ ਨਾ। ਤੁਹਾਡੀ ਸਿਹਤ ਨਾਲ ਵੱਧ ਕੇ ਕੁਝ ਨਹੀਂ ਹੁੰਦਾ, ਜੇ ਸਿਹਤ ਤੰਦਰੁਸਤ ਆ ਤਾਂ ਵੀ ਜ਼ਿੰਦਗੀ ਜਿਉਣ ਦਾ ਨਜ਼ਾਰਾ। ਤਾਂ ਮਰੀਜ਼ ਬੰਦੇ ਤਾਂ ਤੁਹਾਨੂੰ ਸਭ ਵੈਂਟੀਲੇਟਰਾਂ ਤੇ ਬਹੁਤ ਪਏ ਆ, ਹਨਾ, ਪਰ ਉਦੋਂ ਰੱਬ ਯਾਦ ਆਉਂਦਾ, ਉਦੋਂ ਬਹੁਤ ਦੇ ਮਨ ਦੇ ਵਿੱਚ ਮਤਲਬ ਇਹ ਅਫਸੋਸ ਨਾ ਹੋਵੇ ਵੀ ਮੈਂ ਯਾਰ ਆਕਸੀਜਨ ਦੀ ਤੋੜ 'ਚ ਮਰ ਗਿਆ। ਤਾਂ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀਡੀਓ ਸ਼ੇਅਰ ਕਰ ਦਿਓ ਜੀ, ਮਿਹਰਬਾਨੀ, ਧੰਨਵਾਦ।